ਸਵੇਰ ਕਨਵੀਨਰ ਪੁਰਾਣੀ ਪੈਨਸ਼ਨ ਵਾਲੀ ਸੰਘਰਸ਼ ਕਮੇਟੀ ਤੇ ਕਨਵੀਨਰ ਪੈਨਸ਼ਨਰ ਤੇ ਮੁਲਾਜ਼ਮ ਸਾਂਝਾ ਫਰੰਟ ਪੰਜਾਬ ਅੱਜ ਦੇਖਿਆ ਇਹ ਤਾਂ ਰੋਜ਼ ਪ੍ਰਦਰਸ਼ਨ ਕੀਤਾ ਗਿਆ ਤੁਹਾਡੇ ਵੱਲੋਂ ਮੰਤਰੀ ਸਾਹਿਬ ਦੇ ਘਰ ਦੇ ਗੇਟ ਦੇ ਬਾਹਰ ਉੱਪਰ ਵੀ ਤੁਹਾਡੇ ਵੱਲੋਂ ਜੋ ਮੰਗ ਪੱਤਰ ਸੀ ਨਾ ਗੇਟ ਦੇ ਉੱਤੇ ਚਿਪਕਾਇਆ ਗਿਆ ਕੀ ਕਾਰਨ ਹੈ ਸਾਡਾ ਰੋਜ਼ ਪ੍ਰਦਰਸ਼ਨ ਕਰਨ ਦਾ ਅੱਜ ਮੱਤਸਕ ਨਹੀਂ ਸੀਗਾ ਇਹ ਮੰਤਰੀ ਜੀ ਨੇ ਮਜਬੂਰ ਕੀਤਾ ਕਿ ਤੁਸੀਂ ਸਵਾਲ ਕਰ ਰਹੇ ਹੋ ਸਾਡਾ ਮਕਸਦ ਇਹ ਸੀ ਸਾਡੀ ਪੰਜਾਬ ਪੈਨਸ਼ਨਰ ਤੇ ਮੁਲਾਜ਼ਮ ਸਾਂਝਾ ਫਰੰਟ ਦੀ ਇੱਕ ਅਸੀਂ ਮੰਗ ਪੱਤਰ ਜਿਹੜਾ ਰੋਸ ਪੱਤਰ ਹੈ ਉਹ ਮੰਤਰੀਆਂ ਨੂੰ ਦੇਣ ਦਾ ਪ੍ਰੋਗਰਾਮ ਲਿਖਿਆ ਸੀ ਕਿਉਂਕਿ ਸਾਡੀ 16 ਨਵੰਬਰ ਨੂੰ ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ ਵਿੱਚ ਬਹੁਤ ਵੱਡੀ ਰੈਲੀ ਹੋਣ ਜਾ ਰਹੀ ਹੈ ਜਿੱਨੇ ਪੰਜਾਬ ਦੇ ਮੁਲਾਜ਼ਮਾਂ ਔਰ ਪੈਨਸ਼ਨਰ ਸਾਥੀ ਨੇ ਉਹ ਮਿਲ ਕੇ ਕਰ ਰਹੇ ਨੇ ਤਾਂ ਉਹਦੇ ਕਾਰਨ ਅਸੀਂ ਇੱਕ ਦਸਣ ਆਏ ਸੀ ਵੀ ਮੰਤਰੀ ਜੀ ਕਿਉਂਕਿ ਇੱਕ ਸਰਕਾਰ ਦਾ ਵੱਡਾ ਅੰਗ ਹੈ ਤੇ ਮੁੱਖ ਮੰਤਰੀ ਚ ਇੱਕ ਸਾਡਾ ਇਹ ਸਨੇਹਾ ਭਜਾਣ ਵੀ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਸਰਕਾਰ ਦੀਆਂ ਨੀਤੀਆਂ ਤੋਂ ਬੜੇ ਤੰਗ ਨੇ ਨਾ ਪੇ ਕਮਿਸ਼ਨ ਦੇ ਬਕਾਏ ਮਿਲੇ ਨਾ ਡੀਏ ਮਿਲਿਆ ਨਾ ਪੁਰਾਣੀ ਪੈਨਸ਼ਨ ਬਹਾਲੀ ਹੋਈ ਨਾ ਕੱਚੇ ਮਲਾਜ਼ਮ ਪੱਕੇ ਹੋਏ ਨਾ ਇਨਸੈਂਟਿਵ ਦੇ ਜਿਹੜੇ ਵਰਕਰ ਨੇ ਉਹਨਾਂ ਦਾ ਕੋਈ ਮਾਨ ਪੱਤਾ ਵਧਿਆ ਨਾ ਪੈਨਸ਼ਨਰ ਨੂੰ 2.98 ਦਾ ਗੁਣਾਕ ਮਿਲਿਆ ਪਰ ਸਰਕਾਰ ਜਿਹੜੀ ਹੈ ਲਗਾਤਾਰ ਦਾਵਾ ਕਰ ਰਹੀ ਹੈ ਵੀ ਅਸੀਂ ਆਮ ਲੋਕਾਂ ਦੀ ਸਰਕਾਰ ਆਮ ਲੋਕਾਂ ਦਾ ਦਾਵਾ ਕਰ ਰਹੇ ਆ ਪਰ ਅਸੀਂ ਮਾਤਰੀ ਜੀ ਨੂੰ ਇਹ ਮੰਗ ਪੱਤਰ ਦੇਣ ਆਏ ਸੀ ਬੜੀ ਹੈਰਾਨੀ ਹੋਈ ਇੱਕ ਦਿਨ ਪਹਿਲਾਂ ਵਿਸ਼ੇਸ਼ ਤੌਰ ਤੇ ਸਾਡੇ ਕਨਵੀਨਰ ਸ੍ਰੀ ਸ਼ਰਣਾ ਜੀ ਦਫ਼ਤਰ ਸਨੇਹਾ ਦੇ ਕੇ ਗਏ ਬਈ ਅਸੀਂ ਸਮੂਹ ਮੁਲਾਜ਼ਮ ਤੇ ਪੈਨਸ਼ਨ ਰਾਵਾਂਗੇ ਅੱਜ ਤੁਸੀਂ ਦੇਖਿਆ ਹੋਣਾ ਵੀ 70 780 80 ਸਾਲ ਦੇ ਬਜ਼ੁਰਗ ਜਿਨ੍ਹਾਂ ਕੋ ਤੁਰਿਆ ਨਹੀਂ ਜਾ ਰਿਹਾ ਉਹ ਵੀ ਆਏ ਸੀ ਆਪਣੇ ਆਸ ਦੇ ਨਾਲ ਕਿ ਸਾਨੂੰ 2.95 ਦਾ ਗ੍ਰਾਟੂਇਟੀ ਮਿਲ ਜਾਏਗਾ ਵੱਡੀ ਗਿਣਤੀ ਦੇ ਐਨਪੀਐਸ ਮੁਲਾਜ਼ਮ ਆਏ ਸੀ ਵੀ ਸਾਨੂੰ ਪੁਰਾਣੀ ਪੈਨਸ਼ਨ ਦੇ ਦੇਗੀ ਪਰ ਮੰਤਰੀ ਜੀ ਨੇ ਗੱਲ ਤਾਂ ਕੀ ਸੁਣੀ ਸੀ ਉਲਟਾ ਸਾਨੂੰ ਘਰ ਮੰਗ ਪੱਤਰ ਵੀ ਲੈਣ ਲਈ ਨਹੀਂ ਰੁਕੇ ਇੱਥੋਂ ਪਤਾ ਲੱਗਦਾ ਬੀ ਇਹ ਹੁਣ ਸਾਡੇ ਆਮ ਲੋਕ ਨਹੀਂ ਰਹੇ ਬੜੇ ਖਾਸ ਹੋ ਗਏ ਨੇ ਜਿਹੜੇ ਆਮ ਲੋਕਾਂ ਨਾਲ ਦੂਰੀ ਬਣਾ ਰਹੇ ਨੇ ਤੇ ਅਸੀਂ ਫਿਰ ਉੱਥੇ ਇਹਨਾਂ ਦੇ ਦਫ਼ਤਰ ਤੋਂ ਜਦੋਂ ਨਹੀਂ ਡੀਕ ਕੇ ਲਗਾਤਾਰ 1 ਘੰਟਾ ਸੀ ਉੱਥੇ ਇੰਤਜ਼ਾਰ ਕੀਤਾ ਸਾਢੇ 10 ਤੋਂ ਸਾਢੇ 11 ਵਜੇ ਤੱਕ ਉੱਥੇ ਬੈਠੇ ਜਦੋਂ ਤੇ ਨਹੀਂ ਆਇਆ ਤਾਂ ਅਸੀਂ ਰੋਜ਼ ਮਾਰਚ ਲੈ ਕੇ ਨਾ ਤੇ ਘਰ ਤੇ ਕਰਾਇਆ ਤੇ ਅਸੀਂ ਆਪਣਾ ਮੰਗ ਪੱਤਰ ਇਹਦੇ ਤੇ ਘਰ ਅਕੇ ਜੇਬ ਦਿੱਤਾ ਵੀ ਕੱਟੋ-ਗਾਟੇ ਮੰਤਰੀ ਜੀ ਵੀ ਇਹ ਤਾਂ ਨਹੀਂ ਸਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਸੁਨੇਹਾ ਲੈਣਾ ਚਾਹੁੰਦੇ ਪਰ ਅਸੀਂ ਜ਼ਰੂਰ ਦੇਣਾ ਚਾਹੁੰਦੇ ਆ ਕਾਲੂ ਜਿਹੜਾ ਕਿਤੇ ਇਹ ਨਾ ਕਹਿ ਦੇ ਮੈਨੂੰ ਇਸ ਬਾਰੇ ਤੁਸੀਂ ਦੱਸਿਆ ਹੀ ਨਹੀਂ ਤੂੰ ਕੀ ਇਹ ਜੇਸਨ ਦਾ ਸਰਕਾਰ ਦਾ ਰਵਈਆ ਇਹ ਮੁਲਾਜ਼ਮ ਤੇ ਪੈਨਸ਼ਨਰ ਦਾ ਆਣ ਵਾਲੇ ਸਮੇਂ ਟਕਰਾਅ ਵਧੇਗਾ ਸੋ ਇੱਕ ਪਾਸੇ ਜਦੋਂ ਮਾਨ ਸਾਹਿਬ ਦੀ ਸਰਕਾਰ ਵਾਲੇ ਨਹੀਂ ਆਈ ਸੀ ਉਹਨਾਂ ਨੇ ਇਹ ਕਿਹਾ ਸਰਕਾਰ ਆਪਣੇ ਕਿਸੇ ਨੂੰ ਵੀ ਧਰਨਾ ਲਾਉਣ ਦੀ ਨੌਬਤ ਨਹੀਂ ਆਏਗੀ ਤਾਂ ਅੱਜ ਇੱਥੇ ਇਹ ਦੇਖਿਆ ਗਿਆ ਵੀ ਧਰਨਾ ਵੀ ਤੁਸੀਂ ਲਾਇਆ ਪੋਸਟ ਪ੍ਰਦਰਸ਼ਨ ਵੀ ਕੀਤਾ ਤੇ ਜਿਹੜਾ ਇਹਨਾਂ ਤੇ ਇੱਕ ਮੰਤਰੀ ਆ ਸਰਕਾਰ ਦੇ ਤਾਂ ਉਹ ਜਿਹੜੇ ਆ ਮੰਗ ਪੱਤਰ ਲੈਣ ਵੀ ਆਏ ਆ ਉਹ ਵੀ ਤੁਹਾਨੂੰ ਜਿਹੜਾ ਉਹਨਾਂ ਦੇ ਬਾਹਰ ਘਰ ਦੇ ਵਿੱਚ ਪਾਉਣਾ ਪਿਆ ਇਸ ਚੀਜ਼ ਨੂੰ ਕਿੱਦਾਂ ਦੇਖਦੇ ਤੁਸੀਂ ਇਹ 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 ਕਹਿੰਦੇ ਸੀ ਅਸੀਂ ਬਦਲਾਅ ਲਿਆਵਾਂਗੇ ਮੈਂ ਸਮਝਦਾ ਬਦਲਾਅ ਆਇਆ ਬਦਲਾਅ ਇਸ ਤਰ੍ਹਾਂ ਦਾ ਆਇਆ ਵੀ ਜਿਹੜੇ ਮੰਤਰੀ ਮੈਂ ਸਮਝਦਾ ਪਿਛਲੀਆਂ ਸਰਕਾਰਾਂ 'ਚ ਮੁੱਖ ਮੰਤਰੀ ਸਾਡੇ ਨਾਲ ਮੀਟਿੰਗਾਂ ਕਰਦੇ ਰਹੇ ਆ ਸਾਡੇ ਏਡੇ ਵੱਡੇ ਮੁੱਦੇ ਹੋਣ ਦੇ ਬਾਵਜੂਦ ਮੁੱਖ ਮੰਤਰੀ ਸਾਡੇ ਨਾਲ ਟੇਬਲ ਤੇ ਬਹਿਣ ਨੂੰ ਤਿਆਰ ਨਹੀਂ ਦੂਏ ਪਾਸੇ ਮੁੱਖ ਮੰਤਰੀ ਦਾ ਛੱਡੋ ਅੱਗੇ ਸਾਡੇ ਨਾਲ ਮੰਤਰੀ ਜੀ ਅਕਸਰ ਹੀ ਸਾਡ ਨੂੰ ਮਿਲ ਲੈਂਦੇ ਸੀ ਸਾਡਾ ਹਾਲਚਾਲ ਵੀ ਪੁੱਛ ਲੈਂਦੇ ਸੀ ਅੱਜ ਜਿਹੜੇ ਕੈਬਨਟ ਮੰਤਰੀ ਐ ਉਹ ਵੀ ਸਾਡਾ ਗੱਲ ਤਾਂ ਕੀ ਸੁਣਨੀ ਸਾਡੇ ਤੋਂ ਮੰਗ ਪੱਤਰ ਵੀ ਲੈਣ ਨੂੰ ਤਿਆਰ ਨਹੀਂ ਮੈਂ ਸਮਝਦਾ ਇਹ ਸਰਕਾਰ ਕਹਿੰਦੀ ਸੀ ਬਦਲਾਵ ਲਿਆਵਾਂਗੇ ਅਸੀਂ ਸਮਝ ਗਏ ਹੁਣ ਕਿਹੜਾ ਬਦਲਾਵ ਆਇਆ ਬਦਲਾਵ ਉਲਟਾ ਆਇਆ ਜੋ ਲੋਕਾਂ ਦੇ ਪੱਖ ਦਾ ਬਦਲਾਵ ਸੀ ਉਹ ਨਹੀਂ ਆ ਸਕਿਆ ਲੋਕ ਵਿਰੋਧੀ ਬਦਲਾਵ ਆਇਆ ਜਿਹਦੇ ਕਾਰਨ ਅੱਜ ਜਿੰਨੇ ਵੀ ਮਸਲੇ ਨੇ ਉਹ ਇੱਦਾਂ ਹੀ ਲਟਕੇ ਹੋਏ ਨੇ ਪਰ ਇਹ ਲੋਕਾਂ 'ਚ ਵਿਚਰ ਨਹੀਂ ਦੇ ਔਰ ਮੈਂ ਮੁੱਖ ਮੰਤਰੀ ਔਰ ਕੈਬਨਿਟ ਮੰਤਰੀ ਐ ਜਾਨ ਬਚਾ ਬਚਾ ਕੇ ਭੱਜ ਰਹੇ ਨੇ ਅਸੀਂ ਐਲਾਨ ਕੀਤਾ ਹੋਇਆ ਤੇ ਮੁੱਖ ਮੰਤਰੀ ਜੇਸ ਵੀ ਜ਼ਿਲ੍ਹੇ ਜਾਏਗਾ ਅਸੀਂ ਘੇਰਾਂਗੇ ਹੁਣ ਜਦੋਂ ਮੁੱਖ ਮੰਤਰੀ ਜੀ ਸ਼ਹਿਰਪੁਰ ਆਣ ਜਾਂ ਜਲੰਧਰ ਆਣ ਕਿਤੇ ਵੀ ਜਾਣ ਸਾਨੂੰ ਪਹਿਲਾ 24 ਘੰਟੇ ਜਿਹੜਾ ਜੇਲ੍ਹ ਦੇ ਅੰਦਰ ਖਾਣੇ ਦੇ ਅੰਦਰ ਧੱਕ ਦਿੱਤਾ ਜਾਂਦਾ ਕਿਉਂਕਿ ਮੁੱਖ ਮੰਤਰੀ ਜੀ ਡਰਦੇ ਨੇ ਕੀ 4 ਸਾਲ ਪਹਿਲਾਂ ਜਿਹੜਾ ਪੁਰਾਣੀ ਪੈਨਸ਼ਨ ਦਾ ਡੋਕੂਮੈਂਟੇਸ਼ਨ ਕੀਤਾ ਉਹ ਲਾਗੂ ਨਹੀਂ ਕੀਤਾ ਇਹ ਮੇਰੇ ਤੋਂ ਸਵਾਲ ਪੁੱਛਣਗੇ ਸਾਡੇ ਸਵਾਲਾਂ ਦਾ ਜਵਾਬ ਨਹੀਂ ਮੈਂ ਸਮਝਦਾ ਇਹ ਵੱਡਾ ਬਦਲਾਅ ਹੈ ਵੀ ਇਹਨਾਂ ਮੰਤਰੀਆਂ ਨੂੰ ਇਹਨਾਂ ਐਮਐਲਏ ਨੂੰ ਪੈਨਸ਼ਨਾਂ ਲੱਗ ਗਈਆਂ ਅਸੀਂ 4 ਸਾਲ ਬਾਅਦ ਵੀ ਸਾਨੂੰ ਪੈਨਸ਼ਨ ਨਸੀਬ ਨਹੀਂ ਹੋਈ ਇਹ ਵੱਡਾ ਬਦਲਾਅ ਹੈ ਸਰਕਾਰਾਂ ਪੋਲੀਟੀਕਲ ਪਾਰਟੀਆਂ ਸਾਰੀਆਂ ਹੀ ਕੋਈ ਵੀ ਹੋਵੇ ਉਹ ਸਾਰੀਆਂ ਕੀ ਕਰਦੀਆਂ ਉਹ ਝੂਠ ਨੂੰ ਸੱਚ ਦਿਖਾਉਣ ਦੀ ਕੋਸ਼ਿਸ਼ ਕਰਦੀਆਂ ਇਹ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਿਓ ਉਹਦੇ ਥਰੂ ਲੋਕਾਂ ਦੇ ਵਿੱਚ ਇੱਕ ਵਰਤਾਂਤ ਘੜਿਆ ਜਾਂਦਾ ਇੱਕ ਨੈਰੇਟਿਵ ਘੜਿਆ ਜਾਂਦਾ ਤੇ ਜਿਹੜੀ ਆ ਉਹਨਾਂ ਦੀਆਂ ਟੀਮਾਂ ਹੁੰਦੀਆਂ ਜਿਹੜੀਆਂ ਆ ਆਈਟੀ ਨੂੰ ਦੇਖਦੀਆਂ ਉਹ ਟੀਮਾਂ ਕੀ ਕਰਦੀਆਂ ਉਹਨੂੰ ਪ੍ਰੋਜੈਕਟ ਕਰਦੀਆਂ ਗਰੁੱਪਾਂ ਦੇ ਵਿੱਚ ਸ਼ੇਅਰ ਕਰਦੀਆਂ ਜਾਇਦੇ ਤੋਂ ਜ਼ਿਆਦਾ ਲੋਕਾਂ ਤੱਕ ਪਛਾਣ ਦੀ ਕੋਸ਼ਿਸ਼ ਕਰਦੀਆਂ ਉਸ ਨੈਰੇਟਿਵ ਨੂੰ ਤਾਂ ਕਿ ਝੂਠ ਨੂੰ ਸੱਚ ਦਿਖਾ ਦਿੱਤਾ ਜਾਵੇ ਤੁਹਾਡੇ ਵਿਰੁੱਧ ਇੱਕ ਨੈਰੇਟਿਵ ਇੱਕ ਵਰਤਾਂਤ ਸਿਰਜ ਦਿੱਤਾ ਗਿਆ ਕਿ ਇਹ ਲੋਕ ਬਹੁਤ ਮੋਟੀਆਂ ਤਨਖਾਹਾਂ ਲੈ ਰਹੇ ਨੇ ਜਦ ਕੀ ਡੀ ਇਹ ਤਨਖਾਹ ਦਾ ਹੀ ਹਿੱਸਾ ਵਰਤਾਂ ਤੇ ਸਿਰ ਦਿੱਤਾ ਗਿਆ ਇਹਨਾਂ ਨੂੰ ਕੁਝ ਦੇਣ ਦੀ ਲੋੜ ਨਹੀਂ ਉਹ ਖੁਦ 5 ਸਾਲ ਦੀ ਜੌਬ ਤੋਂ ਬਾਅਦ ਪੈਨਸ਼ਨ ਲੈ ਰਹੇ ਨੇ ਤੇ ਤੁਸੀਂ ਪੈਨਸ਼ਨ ਵੀ ਹੋਣੇ ਹੈ